ਇਸ ਦਾ ਨਿਕਲੇ ਚਾਰ ਰਾਸੀਆਂ ਇਹ ਹੱਥੀ ਕਿਰਤ ਕਰਕੇ ਸਿੰਘ ਬੁੱਤੇ ਮੇਰੇ ਨਾਮ ਲਈ ਪੰਜ ਜਾਈ ਲਾ ਭੀਰ ਧਰੋ ਗੁਰੂ ਸਾਹਿਬ ਜੀ ਨੇ ਸਾਰਿਆਂ ਸਿੱਖਾਂ ਨੂੰ ਹਦੇਸ਼ ਵਿਖਿੰਦਾ ਕਿ ਗੁਰੂ ਕੇ ਸਿੱਖ ਨੇ ਅਮਰਦੇਵ ਜਗਤ ਦੇ ਨਾਮ ਤੇ ਆਦਮੱਤੇ ਦੇ ਕੋਲ ਉਹਦੇ ਪਾਰ ਰਹਿਤ ਗਏ ਅੰਦਰ ਧਰਮ ਸਾਰੀ ਦੀ ਕਿਰਤ ਕਰਨੀ ਤੋਂ ਸਤਗੁਰ ਜੀ ਨੇ ਇਸ ਪਵਿੱਤਰ ਧਰਮ ਦੇ ਉੱਤੇ ਤਿੰਨ ਦਿਨ ਤਪੱਸਿਆ ਜਿਹਨੂੰ ਆਪਾਂ ਕਹਿੰਨੇ ਚੁੱਭੀ ਲੰਬੀ ਲਾ ਕੇ ਗੁਰੂ ਸਾਹਿਬ ਜੀ ਨੇ ਇਸ ਧਰਤੀ ਤੇ ਪਵਿੱਤਰ ਮੂਲ ਮੰਤਰ ਦੀ ਰਚਨਾ ਕੀਤੀ ਜਿਹੜੀ ਸਤਿਗੁਰ ਜੀ ਪਵਿੱਤਰ ਗੁਰवाणी ਦੀ ਅਗਵਾਈ ਕਰਦੀ ਆ ਤਾਂ ਮੈਂ ਸਾਰੀ ਸੰਗਤ ਨੂੰ 555ਵੇਂ ਸਤਕਰੋ ਦਾ ਪ੍ਰਕਾਸ਼ ਦਿਹਾੜਾ ਬਹੁਤ-ਬਹੁਤ ਵਧਾਈ ਦਿੰਨਾ ਉਥੇ ਚੇਚੇ ਤੌਰ ਤੇ ਧੰਨਵਾਦ ਕਰਦਾ ਸਾਡੇ ਸਿੱਖ ਮੰਤ ਦੇ ਮਹਾਨ ਤਤਵੀ ਤੇ ਬ੍ਰਹਮ ਗਿਆਨੀ ਸੰਤ ਪਾਪਾ ਜਗਜੀਤ ਸਿੰਘ ਜੀ ਜਿਹੜੇ ਚੇਚੇ ਤੌਰ ਤੇ ਇਹਨਾਂ ਸਮਾਗਮ ਦੇ ਵਿੱਚ ਅਮੇਸ਼ੇ ਹਰ ਸਾਲ ਹਾਜ਼ਰੀ ਭਰਦੇ ਤੇ ਮੇਰੇ ਸਤਿਕਾਰਤ ਨਾਲ ਸਾਥੀ ਮੈਂਬਰ ਸਹਿਬਾਨ ਜਰਨੈਲ ਸਿੰਘ ਡੋਗਰ ਵਾਲਾ ਬੀਬੀ ਕੌਰਪ੍ਰੀਤ ਕੋਰੂਗੀ ਸਾਡੀ ਭਾਈ ਪਰਮਜੀਤ ਸਿੰਘ ਹੀ ਰਾਜਪੁਰ ਤੇ ਸਾਡਾ ਮੀਤ ਪ੍ਰਧਾਨ ਹੁਣੇ ਆਏ ਕਿ ਸਰਦਾਰ ਬਲਦੇਵ ਸਿੰਘ ਕਲਿਆਣ ਗਰਮੀਰ ਸਿੰਘ ਭੂ ਤੇ ਸਾਰੇ ਹਲਕਾ ਅੰਚਾਰ ਸਹਿਬਾਨ ਤੇ ਪਾਹੋਰ ਸਾਡੇ ਪੁਰਾਣੇ ਸਾਰੇ ਸਾਥੀ ਪਹੁੰਚੇ ਆ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਾਮਨਾ ਵੀ ਕਰਦਾ ਸਤਿਗੁਰੂ ਜੀ ਇਹ ਪਵਿੱਤਰ ਗੁਰਬਾਣੀ ਸਾਨੂੰ ਬਖਸ਼ ਕੀਤੀ ਸਿੱਖ ਮਾਤਰ ਦੇ ਹਿਰਦੇ ਵਿੱਚ ਵੀ ਵਸ ਜਾਏ ਤਾਂ ਕਿ ਇਹ ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਵੱੜ ਰਿਹਾ ਸਾਡੇ ਆ ਇਸ ਪੱਟੀ ਤੋਂ ਵੀ ਮੁਕਤ ਹੋਵੇ ਬਹੁਤ ਬਹੁਤ ਧੰਨਵਾਦ ਕਿਹਾ ਮਿੱਟੀ ਤੋਂ ਜਗਤ ਚਾਨਣ ਹੋਵਾ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਫਲਵਾ ਸਿੰਘ ਬੋਕੇ ਮਿਰਗਾਵਲੀ ਪੰਨੀ ਜਾਏ ਨਦੀਰ ਘਰਵਾ ਜਿੱਥੇ ਬਾਬਾ ਪੈੜ ਤੇ ਰੇ ਪੂਜਾ ਆਸਨ ਖਸਨ ਹੋਵਾ ਸੇਹ ਦਰਸਨ ਸਭ ਜਗਤ ਦੇ ਨਾਨਕ ਆਦਮਤੇ ਜਗਵਾ ਸਰਕਾਰ ਅੰਦਰ ਧਰਮਸਾਲ ਹੋਵੇ ਕੀਤਨ ਸਦਾ ਸੁਭਾ। ਬਾਬੇ ਤਾਰੇ ਚਾਰ ਤੱਕ ਨੌਂ ਖੰਡ ਫਿਰਦੀ ਸੱਚਾ ਧੂਆ। ਵਰਮ ਸਰਬਿਤ ਪ੍ਰਗਟ ਹੋਆ। ਵਰਮ ਪਿਆਰੀ ਸਾਧ ਸੰਗਤ ਜੀਓ ਅੱਜ ਧੰਗੁਰੂ ਨਾਨਕ ਸਾਹਿਬ ਸੱਚੇ ਪਾਕ ਸਾਹਿਬ ਜੀ ਦਾ 555ਵਾਂ ਅਵਤਾਰ ਪਰ ਸ਼੍ਰੋਮਣੀ ਗੁਰਦੁਆਰਾ ਕਮੇਟੀ ਔਰ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਉਹਨਾਂ ਨੇ ਸਾਰੇ ਸਿੱਖ ਜੰਤ ਨੂੰ ਅੱਜ ਗੁਰਪੁਰਬ ਦੀ ਵਧਾਈ ਦਿੱਤੀ ਹੈ। ਉਹਨਾਂ ਦੇ ਆਉਣ ਦਾ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਅਭਾਰ ਦਿੰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਜਲ ਕੇ ਜਨੰਦਾਰ ਅਖਲਾ ਆਪਣੀ ਕਿਰਪਾ ਧਾਰ ਜਿਤਗੁਆਰ ਉਪਰੇ ਜਿਤੈ ਨੇ ਇਸ ਤੈਲੇ ਹੋ ਅਵਾਰ ਸਾਰੇ ਸੰਸਾਰ ਦੇ ਉਪਰ ਮਾਰਾ ਸ਼ਾਂਤੀ ਫਰਕਾਉਣ ਔਰ ਜੜ ਦੀ ਕਲਾ ਦੇ ਬਿਲਕੁਲ ਪੂਰ ਮਨਾਇਆ ਜਾਏ